ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਰਡਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਪਸ਼ੂ ਵਿਖਾਵਾਂਗੇ, ਤਿੰਨੇ ਗੱਬਣਾ ਤਿਆਰ ਆ। ਤੇ ਆਪਾਂ ਪਹੁੰਚੇ ਹਾਂ ਵੀਰ
ਕੀ ਨਾਂ ਜੀ ਆਪਣਾ?
ਦਲਜੀਤ ਸਿੰਘ।
ਦਲਜੀਤ ਸਿੰਘ ਹੁਣਾਂ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੋ? ਵਧੀਆ, ਕਿਰਪਾ, ਤੁਸੀਂ ਸੁਣਾਓ, ਠੀਕ ਠਾਕ ਜੋ?
ਹਾਂਜੀ, ਚੜ੍ਹਦੀ ਕਲਾ ਜੀ। ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹੋਰ ਸਭ? ਨਾਮ ਦਲਜੀਤ ਜੋ, ਪਿੰਡ ਰਡਾਲਾ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
9855886449।
ਠੀਕ ਹੈ ਜੀ,
86449।
ਹਾਂਜੀ,
86449, ਠੀਕ ਹੈ ਜੀ।
ਠੀਕ ਜੀ।
ਤੇ ਇੱਧਰੋਂ ਕਰੀਏ ਸ਼ੁਰੂਆਤ ਜੀ ਕਿ ਉੱਧਰੋਂ ਪਹਿਲੇ ਨੰਬਰ ਤੋਂ?
ਪਹਿਲੇ ਨੰਬਰ ਤੋਂ ਕਰ ਲਓ।
ਠੀਕ ਹੈ, ਲਓ ਜੀ ਪਹਿਲੇ ਤਾਂ ਆਪਾਂ ਤੇ ਝੋਟੀ ਦੱਸਿਓ ਬਾਈ, ਕਿੰਨਵਾਂ ਸੂਆ ਸੂਗੀ?
ਇਹ ਪਹਿਲਾ ਸੂਆ ਜੋ ਜੀ।
ਅੱਛਾ, ਪਹਿਲਾ ਸੂਆ ਹੀ ਆ।
ਹਾਂਜੀ ਹਾਂਜੀ, ਛਿੱਗੀ ਜੋ ਮੂੰਹ ਆ ਜੇ।
ਠੀਕ ਹੈ, ਠੀਕ ਹੈ ਜੀ। ਦੰਦਾਂ 'ਚ ਆ? ਠੀਕ ਹੈ, ਲਓ ਜੀ 6 ਦੰਦ ਝੋਟੀ ਏ।
ਛੇ ਦੰਦ ਆ।
ਤੇ ਖੋਲੋ ਬਾਈ ਜੀ ਫਿਰ ਖੋਲ ਕੇ ਵਿਖਾਈਏ।
ਮੈਂ ਤੇ ਘਰੋਂ ਬਾਹਰ ਜੇ ਹੋਣਾ, ਜਾ ਕੇ ਵੇਖਾਂ ਗਲੀ
ਲਓ ਜੀ ਜੈਡ ਬਲੈਕ ਆ ਗਈ ਜੇ, ਫੇਸ ਕੁਆਲਿਟੀ ਚੈੱਕ ਕਰ ਸਕਦੇ। ਬਾਕੀ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਝੋਟੀ ਦਾ ਆ ਗਿਆ ਵਾ। ਇਹ ਕਿੰਨਾ ਕੁ ਟਾਈਮ ਲਾਜੂ ਬਾਈ ਇਹਦੇ?
ਬਸ ਹਫਤਾ 10 ਦਿਨ ਕੱਢਦੀ ਹੈ ਜੀ।
ਠੀਕ ਹੈ, ਲਓ ਜੀ ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਕੱਢਦੀ ਆ ਤੇ ਢਿੱਲਾ ਢੁੱਲਾ ਜੇ ਕਾਫੀ ਤਰ੍ਹਾਂ ਹਵਾਨੇ ਤੇ ਕੱਦ ਕਾਠ ਵੀ ਬਹੁਤ ਹੀ ਚੰਗਾ ਆ ਗਿਆ ਵਾ।
ਅਗਰ ਰੱਜੀ ਰੁੱਜੀ
ਤੇ ਥਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਤੇ ਨੋਕ ਵਾਲਾ ਥਣ ਆ, ਤੇ ਨੋਕ ਵਾਲੇ ਥਣ ਦੀ ਚਵਾਈ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਨਿਕਲਦੀ ਆ।
8-9 ਕਿਲੋ ਦੇ
ਤੇ ਜਿੱਦਣ ਕਰਮ ਵਾਲੀ ਤਿਆਰ ਹੋ ਗਈ ਤੇ ਸੂਣ ਤੱਕ ਹੀ ਚੱਡਾ ਬਣਾ ਲੈਣਾ ਇਹਨੇ।
ਬਹੁਤ ਢਿੱਲਾ ਢੁੱਲਾ ਬਹੁਤ ਹੈ ਜੀ।
ਧਿਆਨ ਧਿਆਨ ਡਰਦੀ ਮੜੀ।
ਠੀਕ ਹੈ ਜੀ।
ਥੋੜੀ ਜਿਹੀ ਡਰਦੀ ਹੈ ਨਾ।
ਲਓ ਜੀ ਬਾਕੀ ਇਹਦੇ ਢਿੱਲਾਂ ਵੀ ਕਾਫੀ ਜ਼ਿਆਦਾ।
ਥਣ ਥੁਣ ਬਹੁਤ ਵਧੀਆ ਲੱਗਾ।
ਠੀਕ ਹੈ, ਠੀਕ ਹੈ ਜੀ। ਇਹ ਕੀ ਮੁੱਲ ਕਰਨਾ ਬਾਈ ਇਹਦਾ?
ਅੱਬਲ ਤੇ 12 ਨਹੀਂ ਤੇ 11
ਮੁੱਲ ਤੇ 1.25 ਲੱਖ ਹੀ ਕਰਦੇ ਜੋ।
ਅੱਛਾ ਜੀ,
ਹਾਂਜੀ,
ਹਾਂ ਨਾ ਹੀ ਦੱਸ ਦਈਏ ਜਿੱਥੇ ਕਿ ਛੱਡ ਹੀ ਦੇਣੀ।
ਇੱਕ ਵੀਹ ਦੀ ਦੇ ਦਈਏ।
ਹੋਰ ਕਰ ਦਈਏ ਅੰਦਰ ਵੀ ਤੋਂ
ਲਾ ਲਓ ਤੁਸੀਂ ਥੋੜਾ ਬਹੁਤਾ।
5 ਡਾ ਦਈਏ ਮੈਂ ਦੇਣਾ
ਚਲੋ ਜਾਣ ਦਿਓ ਫਿਰ ਇੱਕ 15 ਦੀ।
15। ਠੀਕ ਹੈ, ਲਓ ਜੀ 1,15,000 ਦੀ। ਚਲੋ ਮੌਕੇ ਤੇ ਥੋੜਾ ਬਹੁਤਾ ਮਾਨ ਤਾਨ ਵੀਰਾਂ ਭਰਾਵਾਂ ਦਾ।
ਮੌਕੇ ਤੇ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ, ਥੋੜਾ ਬਹੁਤਾ ਆਪਾਂ।
ਠੀਕ ਹੈ ਜੀ, ਲਓ ਜੀ ਮੌਕੇ ਤੇ ਮਾਨ ਤਾਨ ਬਾਈ ਕਹਿੰਦਾ ਕਿ ਖੁੱਲਾ ਕਰਾਂਗੇ। ਬਾਕੀ ਥਣ ਥੁਣ ਐਨ ਕੱਲਾ ਕੱਲਾ ਲੱਗਾ ਪਿਆ ਤੇ ਗਿੱਟ ਗਿੱਟ ਤੇ ਥਣ ਆ ਕਰਮ ਵਾਲੀ ਦੇ।
ਕੱਦ ਵੀ ਵੱਡਾ ਪੂਰਾ।
ਠੀਕ ਹੈ, ਠੀਕ ਹੈ ਜੀ। ਤੇ ਦੂਜੇ ਨੰਬਰ ਤੇ ਬਾਈ ਆਹ ਦੱਸਿਓ ਮੈਂ ਬਾਰੇ।
ਇਹ ਵੀ ਗੱਭਣ ਜੋ, ਤੀਜਾ ਸੂਆ ਸੂਣੀ ਜੋ।
ਠੀਕ ਹੈ, ਤੀਸਰਾ ਸੂਆ।
ਹਾਂਜੀ, ਇਹ ਦੁੱਧ 10 ਕੀ ਲੀਟਰ ਕੱਢਦੀ ਹੈ ਜੀ।
ਤੇ ਕਿੰਨੇ ਕੁ ਦੁੱਧ ਵਾਲੀ ਏ? ਠੀਕ ਹੈ, ਠੀਕ ਹੈ, ਲਓ ਜੀ 10 ਲੀਟਰ ਜਿਹੜਾ।
ਹਫਤਾ 10 ਦਿਨ ਖੜਦੀ ਹੈ ਤਾਂ ਇਹ ਬੜੀ ਥੋੜੀ ਕੱਚੀ ਹੈ ਨਾ ਇਹ।
ਠੀਕ ਹੈ, ਠੀਕ ਹੈ ਜੀ। ਲਓ ਜੀ 10 ਕੁ ਦਿਨ ਇਹ ਵੀ ਲੈ ਜਾਊਗੀ ਤੇ ਢਿੱਲਾਂ ਢੁੱਲਾਂ ਇਹਦੇ ਵੀ, ਤੇ ਬਾਕੀ ਚੱਡੇ ਦੀਆਂ ਸਫਾਈਆਂ ਸਫਾਈਆਂ ਬਹੁਤ ਹੀ ਆ ਗਈਆਂ ਵਾ। ਤੇ ਖੋਲੋ ਬਾਈ ਜੀ ਇਹਨਾਂ ਨੂੰ ਖੋਲ ਕੇ ਵਿਖਾਈਏ। ਲਓ ਜੀ ਤੀਸਰਾ ਸੂਆ ਸੂਣਾ ਤੇ 10 ਕੁ ਲੀਟਰ ਜਿਹੜਾ ਬਾਈ ਕਹਿੰਦਾ ਕਿ ਦੁੱਧ ਕੱਢਦੀ ਆ। ਬਾਕੀ ਕੋਈ ਸਾਂਭ ਵਾਲਾ ਵੀਰ ਭਰਾ ਲੈ ਜਾਊ, ਚਲੋ ਦੁੱਧ ਚੰਗਾ ਕੱਢੀ ਜਾਊਗੀ।
10 11 ਕਿਲੋ ਤੇ ਚਲੋ ਕੱਢੀ ਜਾਊ ਨਾਰਮਲ।
ਠੀਕ ਹੈ, ਠੀਕ ਹੈ ਜੀ। ਤੇ ਬਾਕੀ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਇਹਨੂੰ ਵੀ, ਕੱਲਾ ਕੱਲਾ ਥਣ ਆ।
ਤੇ ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਇਹ ਵੀ ਟਾਈਮ ਅਜੇ ਕਰਮ ਵਾਲੀ ਖੜਦੀ ਆ। ਤੇ ਸੂਣ ਤੱਕ ਹਵਾਨਾ ਇਹ ਵੀ ਚੰਗਾ ਬਣਾ ਲੈਣਾ ਵਾ। ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਹੀ ਚੰਗਾ ਆ ਗਿਆ ਵਾ।
ਚਕਾਈ ਲੱਤ ਮਾੜੀ ਜਿਹੀ।
ਠੀਕ ਜੀ,
ਸੀਲ ਸੂਲ ਬੜੀ ਜੋ ਵੇਖਿਓ ਕਿਤੇ।
ਠੀਕ। ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ ਗਈਆਂ।
ਹਿਲਦੀ ਨਹੀਂ ਕਰਮਾਂ ਵਾਲੀ।
ਠੀਕ ਹੈ ਜੀ। ਇਹਦਾ ਮੁੱਲ ਬਾਈ ਕੀ ਕਰਨਾ ਫਿਰ?
ਮੁੱਲ ਤਾਂ 75 ਕਰਦੇ ਜੋ ਇਹਦਾ।
ਮੈਂ ਤੇ ਤੈਨੂੰ ਪਹਿਲੀ ਆਖਿਆ 30 ਚੋਂ ਤੂੰ ਫਿਰ ਵੀ ਆਤਾ, ਮੈਂ ਤੇ
ਅੱਛਾ ਜੀ,
ਹਾਂਜੀ।
25 ਤੇ ਅੜਿਆ। ਹੁਣ ਵੀ ਮੇਰਾ ਇਰਾਦਾ ਵੀ 22 23 ਤੋਂ ਘੱਟ ਨਹੀਂ
ਇਹ ਵੀ ਹਾਂ ਨਾ ਹੀ ਦੱਸ ਦਈਏ,
ਤਿੰਨ ਛੱਡ ਦਈਏ।
ਪੈਸੇ ਲੈਣਾ, ਫਿਰ ਵੀ ਤੂੰ ਚਲੋ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੂੰ ਆਖੀ ਚੱਲਣ ਦੇ।
70 ਅੰਦਰ ਨਾ ਕਰ ਦਈਏ,
ਚਲੋ 1000 ਇੱਕ ਛੱਡ ਦਾਂਗੇ ਫਿਰ ਹਾਂ,
70 ਚੋਂ। ਠੀਕ ਹੈ। ਲਓ ਜੀ, 70 ਚੋਂ 1000, 1 ਰੁਪਈਆ ਹਜ਼ਾਰ ਦਾ ਪੂਰਾ ਮਾਨਤਾਨ ਬਾਈ ਨੇ ਕਰਤਾ, 69,000 ਦੀ ਹੋ ਗਈ।
ਲਾ ਤੂੰ 20 ਤੇ
ਤੇ ਬਿਲਕੁਲ ਹੀ ਜਿਹੜਾ ਝੋਟੀ ਹਿਸਾਬ ਨਾਲ ਜਾਇਜ਼।
ਨਾਰਮਲ ਹੀ ਰੇਟ ਪਾਇਆ ਆਪਾਂ।
ਠੀਕ ਹੈ, ਜਾਇਜ਼ ਮੁੱਲ ਪਾਤਾ ਬਾਈ ਨੇ। ਤੇ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੂ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ ਵਾ। ਤੇ ਆ ਜਾਓ ਤੀਜੇ ਨੰਬਰ ਤੇ। ਬਈ ਆਹ ਕਿਵੇਂ ਆ ਮੈਂ?
ਇਹ ਵੀ ਤੀਜਾ ਸੂਆ ਜੋ ਗੱਭਣੀ ਆ।
ਅੱਛਾ, ਇਹ ਵੀ ਗੱਭਣ ਆ।
ਹਾਂਜੀ।
ਠੀਕ ਹੈ ਜੀ। ਇਹ ਕਿੰਨਾ ਕੁ ਟਾਈਮ ਖੜਦੀ ਹੈ ਜੀ?
ਇਹ ਵੀ 10-12 ਦਿਨ ਲੈ ਜਾਣੇ ਹਜੇ ਇਹਨੇ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ 10-12 ਦਿਨ ਖੜਦੀ ਹੈ ਤੇ ਥਣ ਭਾਂਡਾ ਇਹਦਾ ਵੀ ਬਹੁਤ ਹੀ ਚੰਗਾ ਲੱਗਾ ਵਾ। ਤੇ ਖੋਲੋ ਬਾਈ ਜੀ ਇਹਨੂੰ ਵੀ ਫਿਰ ਖੋਲ ਕੇ ਵਿਖਾਈਏ। ਲਓ ਜੀ, ਪਸ਼ੂਆਂ ਦੇ ਹਿਸਾਬ ਨਾਲ ਬਿਲਕੁਲ ਹੀ ਨਾਰਮਲ ਰੇਟ ਪਾਏ ਆ ਬਾਈ ਨੇ।
ਰੇਟ ਛੋਟ ਛੱਪੇ ਵਾਲੇ ਪਾਏ ਬਸ ਹੁਣ।
ਠੀਕ ਹੈ, ਠੀਕ ਹੈ ਜੀ।
ਨਹੀਂ ਵੀਰ, ਧੱਕਾ ਨਹੀਂ, 18 ਦਾ ਧੱਕਾ।
ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਹਵਾਨੇ ਦੇ ਕਾਫੀ ਆ।
ਥੋੜੇ ਮੋਟੇ ਜ਼ਬਾਨ ਤੋਂ ਪਛਾਣ ਆਉਣਾ ਨਾ ਜਾ, ਮੈਂ ਜ਼ਬਾਨ ਤੋਂ ਪਛਾਣ ਆਉਣਾ ਜਾ।
ਭੁੰਦੀ ਭੁੰਦੀ ਬੜੀ ਹੈ, ਸਿਰਫ ਦੇਣਾ 10-12 ਕੱਢਦੀ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਮੈਂ ਤੇ ਜਿੱਥੇ ਚਲੋ ਜ਼ਬਾਨ ਕਰਨੀ ਆਪਾਂ
ਤੇ ਥਣ ਥੁਣ ਇਹਨੂੰ ਵੀ।
ਤੇ 10-11 ਕਿਲੋ ਲੀਟਰਾਂ ਦੇ ਥੱਲੇ ਵੀ ਅਸੀਂ ਚੋਂਦੇ ਰਹੇ।
ਅੱਛਾ, 10-11 ਲੀਟਰ।
ਹਾਂ, 10-11 ਲੀਟਰ ਖੁੱਲ੍ਹਾ ਚੋਂਦੇ ਰਹੇ।
ਠੀਕ ਹੈ, ਠੀਕ ਹੈ। ਲਓ ਜੀ, 10-11 ਲੀਟਰ ਇਹਨੇ ਵੀ ਪਿਛਲੇ ਸੂਏ ਦਿੱਤਾ ਵਾ।
ਨਹੀਂ ਗੱਲ ਹੁੰਦੀ ਧਾਰ ਵੀ ਤੈਨੂੰ ਪਤਾ ਹੀ ਆ, ਜੇ ਧਾਰ ਹੋਵੇ ਤਾਂ ਕੋਈ ਗੱਲ ਨਹੀਂ ਹੁੰਦੀ ਤੇ ਧਾਰਾਂ ਨੂੰ ਕਿਹੜਾ ਕੋਈ ਲੋਕੀ ਮਹਿੰਗੀਆਂ ਥੋੜੀ ਲੈ ਜਾਂਦੇ ਆ।
ਤੇ ਇਹ ਵੀ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਤੇ ਚਲੋ ਦੁੱਧ ਚੰਗਾ ਕਰ ਜਾਣਾ ਇਹਨੇ ਵੀ। ਤੇ ਢਿੱਲਾਂ ਢੁੱਲਾਂ ਚੈੱਕ ਕਰ ਸਕਦੇ ਤੇ ਇਹਦੇ ਵੀ ਕਾਫੀ ਆ ਜੀ ਹਵਾਨੇ ਦੇ ਦਿਨ ਗਿਣਤੀ, ਤੇ ਇਹ ਵੀ 10-12 ਲੈ ਜਾਊਗੀ। ਤੇ ਮਗਰਲੀ ਸਾਈਡ ਤੋਂ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਚੰਗਾ।
ਲੱਤ ਚਕਾਇਓ ਮਾੜੀ ਜਿਹੀ। ਲਓ ਜੀ,
ਉਹ ਬਾਈ ਕਰੋ ਜੀ ਚੈੱਕ। ਬਾਕੀ ਢਿੱਲਾ ਢੱਲਾ ਵੀ ਕਾਫੀ ਜ਼ਿਆਦਾ, ਥਣਾਂ ਦਾ ਸਾਈਜ਼ ਗੈਪ ਵੀ ਬਹੁਤ ਹੀ ਚੰਗਾ ਆ ਗਿਆ। ਇਹਦਾ ਮੁੱਲ ਬਾਈ ਕੀ ਕਰਨਾ ਫਿਰ?
ਮੁੱਲ ਤੇ ਇਹਦਾ 75 ਹੀ ਆ।
ਅੱਛਾ ਜੀ, ਇਹ ਵੀ ਕਰ ਦਈਏ 70 ਅੰਦਰ ਹੀ
ਹਾਂਜੀ। ਤੁਹਾਨੂੰ ਬਾਹਰ ਨਾ ਕਰੀਏ।
ਜਾਂ ਦੀ ਜਾਇਜ਼ ਜੀ।
ਚਲੋ ਜਾਣ ਦੋ ਸੇਮ ਹੀ ਫਿਰ, ਬਰਾਬਰ
ਬਰਾਬਰ ਹੀ ਕਰ ਦੋ।
ਲਓ ਜੀ, 70 ਚੋਂ ਇਹਦਾ ਵੀ 1000 ਰੁਪਈਆ ਬਾਈ ਨੇ ਛੱਡਤਾ, ਇਹ ਵੀ 69,000 ਦੀ ਰਹਿ ਗਈ।
ਹੀ ਕਰਤਾ। ਇਹ ਚੋਂ ਵੀ ਹਜ਼ਾਰ ਹੀ ਮਾਨ ਕਰ ਦਾਂਗੇ।
ਤੇ ਜੇ ਕੋਈ ਜੋੜਾ ਭਾਜੀ ਲੈ ਜੇ ਤੇ?
ਜੇ ਕੋਈ ਜੋੜਾ ਵਾ
ਜੋੜੇ ਚੋਂ ਕੋਈ ਕਰ ਦਾਂਗੇ 3000 ਦਾ ਮਾਨ।
ਲਓ ਜੀ, ਜੋੜੇ ਦੇ ਵਿੱਚੋਂ ਹੀ 3000 ਦਾ ਮਾਣ, ਬਾਕੀ ਆਪਣੇ ਹਿਸਾਬ ਨਾਲ ਲਾ ਲਓ ਵੀ 67.5 ਦੀ ਹੋ ਗਈ ਨਾ
ਹਾਂ, ਜੇ ਜੋੜਾ ਖੜੂਗਾ ਕੋਈ ਤੇ।
ਫੇਰ। ਠੀਕ ਹੈ। ਲਓ ਜੀ, ਜੇ ਕੋਈ ਜੋੜਾ ਖੜੂ ਫਿਰ 67,500 ਦੀ ਝੋਟੀ ਜੇ, ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾ ਕੇ ਤੇ ਜੋੜਾ ਲਾਏ ਤੇ ਚਲੋ ਦੁੱਧ ਵੀ ਚੰਗਾ ਕੱਢੀ ਜਾਣਾ ਵਾ।
ਉਦਾਂ
ਤੇ ਬਿਲਕੁਲ ਹੀ ਨਾਰਮਲ ਰੇਟ ਪਾਏ ਬਾਈ ਨੇ। ਤੇ ਜਿਹੜੀ ਪਹਿਲੇ ਨੰਬਰ ਤੇ ਝੋਟੀ ਦਿਖਾਈ ਆ ਜੋ ਫੇਰ ਆਪਾਂ।
ਬਾਕੀ ਸੀਲ ਸੂਲ ਇਹ ਵੀ ਬੜੀ ਉਤਰਾ, ਬਿਲਕੁਲ ਠੰਡੀ। ਹਾਂ, ਇੱਥੇ ਸੀਲੀਆਂ ਬੜੀਆਂ ਹੋਈਆਂ।
ਠੀਕ ਹੈ, ਠੀਕ ਹੈ। ਤੇ ਸੀਲੀਆਂ ਸੂਲੀਆਂ ਲਓ ਬਹੁਤ ਹੀ ਚੰਗੀਆਂ ਆ ਗਈਆਂ। ਤੇ ਪਹਿਲੇ ਨੰਬਰ ਤੇ ਅੱਜ ਫੇਰ ਇੱਕ ਰਾਂ ਦਿਖਾਉਂਦੇ ਤੁਹਾਨੂੰ ਆਪਾਂ।
ਤੇ ਮੱਝ ਤੇਰੀ ਆ, ਭਾਵੇਂ ਮੈਨੂੰ ਕੋਈ 90 ਦਵੇ,
ਮੂੰਹ ਹਜੇ 6 ਦੰਦ ਆ ਤੇ ਪਹਿਲਾ ਹੀ ਸੂਆ ਸੂਣਾ ਕਰਮ ਵਾਲੀ ਨੇ।
ਫੜਾਉਂਦੀ, ਮੂੰਹ ਫੜਾਉਂਦੀ ਆ, ਡਰਦੀ ਆ?
ਹਾਂ ਹਾਂ, ਫੜਾਓ।
ਫੜਾ ਦੋ ਮਾੜਾ ਜਿਹਾ, ਚੈੱਕ ਕਰਾ ਦਈਏ।
ਨਹੀਂ ਨਹੀਂ, ਥੋੜੇ ਬਹੁਤੇ ਪਾ ਦੇ ਤੂੰ ਰੁਪਈਆ 2-3 ਹਜ਼ਾਰ ਸਾਈ ਤੌਰ ਤੇ ਪਵਾ ਦੇ, ਬਾਕੀ ਮੈਂ ਤੇਰੀ ਕਰ
ਉਦਾਂ ਗਾਲੀ ਕਰਦੀ ਦਿਖਾ ਦੀ, ਰਹਿਣ ਦੋ, ਨਹੀਂ ਤੇ ਕੋਈ ਨਹੀਂ। ਪਿਓਰ ਛੇ ਦੰਦ। ਲਓ ਜੀ, ਆ ਕੰਨੀਆਂ ਖਲੋਤੀਆਂ।
ਲਓ ਜੀ, ਕਰੋ ਜੀ ਚੈੱਕ ਲਾ ਕੇ ਦਾ ਪਿਓਰ।
ਆ ਕੰਨੀਆਂ ਵਾਲੇ ਵੇਖੋ ਇਹਦੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਪਤਾ ਕੀ ਗੱਲ ਏ, ਤੈਨੂੰ ਵੀ ਪਤਾ, ਤੂੰ ਵੀ ਕਾਰੋਬਾਰੀ ਰਿਹਾ,
ਉਹ ਸਵੇਲ ਤੇ ਬਹੁਤ ਆ, ਉਤਰਾ ਥੋੜੀ
ਲਓ ਜੀ, ਕੱਦ ਕਾ
ਵਪਾਰੀ ਆ, ਕੋਈ ਗੱਲ ਨਹੀਂ ਆ,
ਜਿਹੀ ਰੇ ਉੱਪਰੇ ਕਰਕੇ ਬਹੁਤ
ਆ ਡਰਦੀ ਸਾਡੇ ਤੋਂ ਡਰਦੀ
ਠੀਕ ਹੈ, ਠੀਕ ਹੈ, ਠੀਕ ਹੈ।
ਡਰਦੀ ਆ ਨਾ ਤਾਂ ਕਰਕੇ।
ਮਾੜਾ ਜਿਹਾ।
ਪਵਾ ਦੇ, ਸਾਈ ਪਵਾ ਦੇ ਮੈਨੂੰ।
ਹੂੰ।
ਲਓ ਜੀ, ਮੂੰਹ ਮਾਰ ਐਂ ਫੜਾ ਲੈਂਦੀ ਆ ਤੇ ਕੱਦ ਕਾਠ ਜਿਹੜਾ
ਤੇ ਇਹ ਆ ਵੀ ਵਪਾਰੀ ਨੂੰ ਵੇਖਿਆ ਹੁੰਦਾ ਵੀ ਜਿਹੜਾ ਹੀ
ਮੂੰਹ ਦੇਖਦੀ ਆ
ਬਹੁਤ ਹੀ ਚੰਗਾ ਝੋਟੀ ਦਾ ਆ ਗਿਆ।
ਗਾਹਕ ਆਉਣਾ, ਕਿਉਂ ਆਪਣੀ ਗੱਲ ਹੋਈ ਆ, ਕੋਈ ਪਤਾ ਨਹੀਂ ਵੀ ਘਰੇ ਕੋਈ ਗਾਹਕ
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਵੱਟੇ ਜਾਣ।